ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕਉ, ਤੂੰ ਠਾਕੁਰ ਊਚ ਭਗਵਾਨਾ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਪੌੜੀ। ਆਪੀਨੈ ਆਪ ਸਾਜਿਓ, ਆਪੀਨੈ ਰਚਿਓ ਨਾਉ। ਦੁਈ ਕੁਦਰਤ ਸਾਜੀਐ, ਕਰ ਆਸਨ ਡਿਠੋ ਚਾਉ। ਦਾਤਾ ਕਰਤਾ ਆਪ ਤੂੰ, ਤੁਸ ਦੇਵਹਿ ਕਰਹਿ ਪਸਾਉ। ਤੂੰ ਜਾਣੋਹੀ ਸਭ ਸੇ, ਦੇ ਲੈਸਿ ਜਿੰਦ ਕਵਾਉ। ਕਰ ਆਸਨ ਡਿਠੋ ਚਾਉ, ਕਰ ਆਸਨ ਡਿਠੋ ਚਾਉ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ ਵਾਲੀ ਕੁਲ ਆਲਮ, ਹਾਜ਼ਰਾ ਹਜੂਰ, ਜ਼ਾਹਰਾ ਜਹੂਰ, ਸਰਬ ਕਲਾ ਭਰਪੂਰ, ਗਿਆਨ ਕੇ ਮੁਜੱਸਮੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗੀ ਜਨੋ, ਬੜੇ ਵੱਡਿਆਂ ਭਾਗਾਂ ਵਾਲੇ ਹਾਂ, ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼, ਕਿਰਪਾ, ਮਿਹਰਾਮਤ, ਰਹਿਮਤ ਹੋਈ ਏ, ਸਾਨੂੰ ਸਤਿਗੁਰ ਦੀ ਪਾਵਨ ਹਜ਼ੂਰੀ ਅੰਦਰ ਬਹਿਣ ਦਾ ਸਮਾਂ ਬਖਸ਼ਿਸ਼ ਹੋਇਆ ਹੈ। ਆਓ ਆਪਾਂ ਸਾਰੇ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿੱਚ ਹਾਜ਼ਰੀਆਂ ਭਰਦੇ ਪਏ ਹਾਂ। ਮੇਰੇ ਤੋਂ ਪਹਿਲਾਂ ਆਪ ਸਭ ਨੇ ਨਿਤਨੇਮ ਬਾਣੀਆਂ ਦੇ ਨਾਲ ਸਾਂਝ ਪਾਈ। ਆਓ ਉਪਰੰਤ ਹੁਣ ਕੁਝ ਸਮਾਂ ਹੋਇਆ ਹੈ ਗੁਰਮਤਿ ਵਿਚਾਰ ਦੇ ਨਾਲ ਜੁੜਨ ਦਾ, ਆਓ ਵਿਚਾਰ ਨਾਲ ਜੁੜੀਏ। ਵਿਚਾਰ ਨਾਲ ਜੁੜਨ ਤੋਂ ਪਹਿਲਾਂ ਇੱਕ ਵਾਰ ਸਾਰੇ ਗੁਰੂ ਚਰਨਾਂ ਅੰਦਰ ਸੀਸ ਝੁਕਾਈਏ। ਜਿੱਥੇ ਤਨ ਕਰਕੇ ਹਾਜ਼ਰੀਆਂ ਗੁਰੂ ਦਰਬਾਰ ਅੰਦਰ ਭਰਦੇ ਪਏ ਹਾਂ ਆਪਾਂ ਸਾਰੇ, ਉੱਥੇ ਮਨ ਬਿਰਤੀ ਨੂੰ ਇਕਾਗਰ ਕਰੀਏ। ਸਾਡੀ ਕੀਤੀ ਮਨ ਬਿਰਤੀ ਗੁਰੂ ਦੀ ਗੋਦ ਵਿੱਚ ਇਕਾਗਰ, ਸਾਡਾ ਇੱਕ ਮਨ ਇੱਕ ਚਿੱਤ ਹੋ ਕੇ ਬੈਠਾ ਗੁਰੂ ਦੀ ਗੋਦ ਵਿੱਚ ਸਫਲ ਹੋਵੇਗਾ। ਜਦੋਂ ਮਨੁੱਖ ਗੁਰੂ ਦੀ ਗੋਦ ਵਿੱਚ ਖਾਲੀ ਤਨ ਕਰਕੇ ਬਹਿੰਦਾ, ਮਨ ਕਰਕੇ ਨਹੀਂ ਨਾ ਬਹਿੰਦਾ, ਉਹ ਫਿਰ ਸਾਡੀ ਹਾਜ਼ਰੀ ਪ੍ਰਵਾਨ ਨਹੀਂ ਹੁੰਦੀ। ਸਾਡੀ ਹਾਜ਼ਰੀ ਉਦੋਂ ਪ੍ਰਵਾਨ ਹੁੰਦੀ ਜਦੋਂ ਤਨ ਵੀ ਹਾਜ਼ਰ ਹੋਵੇ ਤੇ ਮਨ ਵੀ ਹਾਜ਼ਰ ਹੋਵੇ। ਆਓ ਆਪਾਂ ਤਨ ਅਤੇ ਮਨ ਨੂੰ ਹਾਜ਼ਰ ਕਰਕੇ ਗੁਰੂ ਦਰਬਾਰ ਅੰਦਰ ਹਾਜ਼ਰੀ ਲਵਾਈਏ। ਇੱਕੋ ਵਾਰੀ ਸਾਰੇ ਗੱਜ ਕੇ ਫਤਿਹ ਨਾਲ ਸਾਂਝ ਪਾਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਸਤਿਗੁਰੂ ਜੀ ਬੜੀ ਕਮਾਲ ਦੀ ਵਿਚਾਰ ਬਖਸ਼ਿਸ਼ ਕਰਦੇ ਨੇ। ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਸਿੱਖ ਧਰਮ ਦੇ ਬਾਨੀ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਗੱਲ ਚੱਲਦੀ ਹੈ ਨਾ, ਉਦੋਂ ਉਹਨਾਂ ਵੱਲੋਂ ਲੋਕਾਂ ਨੂੰ ਸਮਝਾਏ ਗਏ ਬਹੁਤ ਉਪਦੇਸ਼ ਸਾਨੂੰ ਸਮਝਣ ਨੂੰ ਮਿਲਦੇ ਨੇ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਅਨੇਕਾਂ ਥਾਵਾਂ ਤੇ ਜਾ ਕੇ ਬੜੇ ਗਿਆਨ ਕਮਾਲ ਦੇ ਉਪਦੇਸ਼ ਸਾਨੂੰ ਸਮਝਾਏ। ਉਪਦੇਸ਼ ਸਾਨੂੰ ਸਮਝਣ ਨੂੰ ਮਿਲਦੇ ਨੇ, ਉਹਨਾਂ ਉਪਦੇਸ਼ਾਂ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਅਸੀਂ ਆਪਣੇ ਜੀਵਨ ਦੇ ਵਿੱਚ ਕਿਸ ਰਾਹ ਤੇ ਤੁਰਨਾ ਹੈ। ਵੇਖੋ, ਆਪਾਂ ਕੁਝ ਦਿਨ ਪਹਿਲਾਂ ਮੈਂ ਇੱਕ ਦੀਵਾਨ ਚ ਅੱਗੇ ਗੱਲ ਕੀਤੀ ਸੀ, ਆਪਾਂ ਆਸਾ ਦੀ ਵਾਰ ਬਾਣੀ ਦੀ ਵਿਚਾਰ ਆਰੰਭ ਕੀਤੀ ਸੀ, ਜਿਹਦੇ ਅੰਦਰ ਆਪਾਂ ਆਸਾ ਦੀ ਵਾਰ ਬਾਣੀ ਬਾਰੇ ਵਿਚਾਰ ਕੀਤੀ। ਮੈਂ ਆਪ ਦੇ ਸਨਮੁਖ ਵਿਚਾਰ ਰੱਖੀ ਸੀ। ਇਹ ਗੱਲਾਂ ਕੀਤੀਆਂ ਸਨ ਆਪਾਂ ਵਿਚਾਰ ਦੇ ਵਿੱਚ ਕਿ ਆਸਾ ਰਾਗ ਦੇ ਅੰਦਰ ਇਹ ਬਾਣੀ ਦਰਜ ਹੈ। ਇਹ ਬਾਣੀ 462 ਅੰਗ ਤੋਂ ਲੈ ਕੇ 475 ਅੰਗ ਦੇ ਉੱਪਰ ਸੁਭਾਏਮਾਨ। ਇਸ ਬਾਣੀ ਵਿੱਚ ਇੰਨੇ ਗੁਰੂਆਂ ਦੀ ਭਗਤੀ, ਇੰਨੀਆਂ ਪੌੜੀਆਂ, ਇਸ ਰਾਗ ਦੇ ਵਿੱਚ, ਇਸ ਧੁਨ ਵਿੱਚ ਇਹ ਬਾਣੀ ਗਾਈ ਜਾਂਦੀ ਹੈ। ਇਹ ਗੱਲਾਂ ਅੱਜ ਤੋਂ ਆਪਾਂ ਕੁਝ ਦਿਨ ਪਹਿਲਾਂ ਕੀਤੀ ਸਨ, ਜਿਹਦੇ ਦੌਰਾਨ ਕੁਝ ਦਿਨ ਵਿੱਚ ਵਿਚਾਰ ਕਰਨ ਦਾ ਮੌਕਾ ਨਹੀਂ ਬਣ ਸਕਿਆ। ਅੱਜ ਫਿਰ ਆਪਾਂ ਵਿਚਾਰ ਨੂੰ ਕੰਟੀਨਿਊ ਕਰਾਂਗੇ। ਅੱਜ ਆਪਾਂ ਆਸਾ ਦੀ ਵਾਰ ਦੀ ਪਹਿਲੀ ਪੌੜੀ ਦੀ ਵਿਚਾਰ ਮੈਂ ਆਪ ਦੇ ਸਨਮੁਖ ਰੱਖਾਂਗਾ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਪਹਿਲੀ ਪੌੜੀ ਦੇ ਵਿੱਚ ਕੀ ਉਪਦੇਸ਼ ਬਖਸ਼ਿਸ਼ ਕੀਤਾ ਇਸ ਬਾਣੀ ਦੇ ਵਿੱਚ, ਤੇ ਸਾਨੂੰ ਇਸ ਬਾਣੀ ਤੋਂ, ਇਸ ਉਪਦੇਸ਼ ਚੋਂ ਕੀ ਸਿੱਖਿਆ ਮਿਲਦੀ ਹੈ, ਕੀ ਸਮਝਾਇਆ ਹੈ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਕਿ ਉਹ ਕਿਹੜਾ ਰੱਬ ਹੈ ਜਿਹੜਾ ਕਿੱਥੇ ਰਹਿੰਦਾ ਹੈ, ਜਿਹਦਾ ਸਰੂਪ ਕੀ ਹੈ, ਜਿਹੜਾ ਕਰਦਾ ਕੀ ਹੈ, ਜਿਹਦਾ ਸਰੂਪ ਆਪਣੇ ਆਪ ਤੋਂ ਬਣਿਆ। ਇਹਨਾਂ ਗੱਲਾਂ ਦੇ ਅੱਜ ਸਵਾਲ ਸਾਨੂੰ ਇਸ ਪੌੜੀ ਦੇ ਵਿੱਚ ਮਿਲਣਗੇ। ਪੌੜੀ ਦਾ ਪਾਠ ਆਪਾਂ ਸਾਰਿਆਂ ਨੇ ਮੰਗਲਾਚਰਨ ਦੇ ਰੂਪ ਦੇ ਵਿੱਚ ਸ਼ਰਵਣ ਕੀਤਾ।
ਪੌੜੀ ਦਾ ਪਾਠ ਹੈ। ਪੌੜੀ: ਆਪੀਨੈ ਆਪ ਸਾਜਿਓ, ਆਪੀਨੈ ਰਚਿਓ ਨਾਉ, ਦੁਈ ਕੁਦਰਤ ਸਾਜੀ ਕਰ ਆਫਨ ਡਿਠੋ ਚਾਉ। ਦਾਤਾ ਕਰਤਾ ਆਪ ਤੂੰ, ਤੁਸ ਦੇਵੈ ਕਰਹਿ ਪਸਾਉ। ਤੂੰ ਜਾਣੋਹੀ ਸਭਸੇ ਦੇ ਲੈਸੇ ਜਿੰਦ ਕਵਾਉ, ਕਰ ਆਸਨ ਡਿਠੋ ਚਾਉ। ਇਹ ਆਸਾ ਦੀ ਵਾਰ ਪਹਿਲੀ ਪੌੜੀ ਦਾ ਪਾਠ ਹੈ। ਸਤਿਗੁਰੂ ਜੀ ਨੇ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਪਹਿਲੀ ਪੌੜੀ ਦੇ ਅੰਦਰ ਕਿੰਨੀ ਕਮਾਲ ਦੀ ਗੱਲ ਸਮਝਾਈ ਹੈ। ਜਿਹੜੇ ਸਵਾਲ ਅੱਜ ਲੋਕਾਂ ਦੇ ਮਨਾਂ ਦੇ ਅੰਦਰ ਪੈਦਾ ਹੁੰਦੇ ਨੇ, ਉਹਨਾਂ ਸਵਾਲਾਂ ਦਾ ਜਵਾਬ ਸਤਿਗੁਰੂ ਨੇ ਆਪਣੀ ਬਾਣੀ ਦੇ ਵਿੱਚ ਦਿੱਤਾ। ਕਹਿੰਦੇ, ਆਪੀਨੈ ਆਪ ਸਾਜਿਓ, ਆਪੀਨੈ ਆਪ ਸਾਜਿਓ, ਕਿ ਪਰਮਾਤਮਾ ਆਪਣੇ ਆਪ ਤੋਂ ਬਣਿਆ ਏ, ਇਹਨੂੰ ਬਣਾਉਣ ਵਾਲਾ ਕੋਈ ਨਹੀਂ ਹੈਗਾ। ਜੇ ਕੋਈ ਕਵੇ ਇਸ ਤੋਂ ਪਹਿਲਾਂ ਕੁਝ ਸੀ, ਇਸ ਤੋਂ ਪਹਿਲਾਂ ਨਹੀਂ ਸੀ ਕੁਝ, ਇਸ ਤੋਂ ਅੱਗੇ ਬਹੁਤ ਕੁਝ ਹੈ, ਇਸ ਤੋਂ ਪਹਿਲਾਂ ਕੁਝ ਨਹੀਂ ਹੈ। ਆਪੀਨੈ ਆਪ ਸਾਜਿਓ, ਇਹ ਆਪਣੇ ਆਪ ਤੋਂ ਸਰੂਪ ਬਣਿਆ ਏ। ਦੇਖੋ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ ਸਿੱਖ ਧਰਮ ਦਾ, ਸਿੱਖ ਧਰਮ ਦੇ ਬਾਨੀ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ, ਤਾਂ ਸਾਨੂੰ ਕਈ ਕਮਾਲ ਦੀਆਂ ਗੱਲਾਂ ਜਿਹੜੀਆਂ ਵਿੱਚੋਂ ਸਿੱਖਣ ਨੂੰ ਮਿਲਦੀਆਂ ਨੇ। ਉਹ ਗੱਲਾਂ ਭਲੋ ਕਿਹੜੀਆਂ ਨੇ ਜਿਹੜੀਆਂ ਸਾਨੂੰ ਸਿੱਖਣ ਨੂੰ ਮਿਲਦੀਆਂ? ਕਦੀ ਝਾਤ ਮਾਰ ਕੇ ਸਮਝਣ ਦਾ ਯਤਨ ਕੀਤਾ ਸੀ? ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਪ੍ਰਚਾਰ ਕਰਨ ਦੇ ਲਈ ਤਿੰਨ ਪ੍ਰਚਾਰਕ ਦੌਰੇ ਉਲੀਕਦੇ ਨੇ, ਲੋਕਾਂ ਦੇ ਵਿੱਚ ਜਾ ਕੇ ਪ੍ਰਚਾਰ ਕਰਦੇ ਨੇ ਆਪਣੇ ਜੀਵਨ ਕਾਲ ਦੇ ਵਿੱਚ। ਪਰ ਇੱਥੇ ਆਪਾਂ ਗੱਲ ਨੂੰ ਹੋਰ ਸਮਝਿਓ। ਵੇਖੋ, ਕਿਸੇ ਮਨੁੱਖ ਦੇ ਕੋਲ ਦੁਨਿਆਵੀ ਧਨ ਜਿੰਨਾ ਮਰਜ਼ੀ ਹੋਵੇ, ਉਹ ਦੁਨਿਆਵੀ ਧਨ ਕਦੀ ਕਿਸੇ ਦੇ ਵਿੱਚ ਵੰਡੇਗਾ ਨਹੀਂ, ਵੰਡਣ ਤੋਂ ਇਨਕਾਰ ਕਰ ਦੇਵੇਗਾ ਕਿ ਨਹੀਂ, ਪੈਸਾ ਮੁੱਕ ਸਕਦਾ, ਧਨ ਖਤਮ ਹੋ ਸਕਦਾ ਏ, ਇਹ ਧਨ ਮੈਂ ਲੋਕਾਂ ਦੇ ਵਿੱਚ ਨਹੀਂ ਵੰਡਾਂਗਾ, ਧਨ ਮੈਂ ਆਪਣੇ ਪਰਿਵਾਰ ਦੇ ਵਿੱਚ ਵੰਡ ਸਕਦਾ ਵਾਂ। ਆਪਾਂ ਦੇਖਿਆ ਹੈ ਨਾ ਕਿ ਕਈ ਵਾਰ ਬੰਦੇ ਦੇ ਕੋਲ ਧਨ ਪੈਸਾ ਬਹੁਤ ਹੋਵੇ, ਪਰ ਜਿੰਨਾ ਮਰਜ਼ੀ ਧਨ ਦੌਲਤ ਹੋਵੇ, ਪਰ ਉਹ ਕਦੀ ਵੀ ਧਨ ਦੌਲਤ ਨੂੰ ਕਦੀ ਆਂਢੀਆਂ ਗਵਾਂਢੀਆਂ ਦੇ ਵਿੱਚ ਨਹੀਂ ਵੰਡਦਾ। ਉਹ ਕਹਿੰਦਾ, ਜੇ ਮੈਂ ਵੰਡਾਂਗਾ ਮੁੱਕ ਜਾਣਾ, ਮੇਰੇ ਬੱਚੇ ਕੀ ਖਾਣਗੇ? ਉਹੀ ਧਨ ਆਪਣੇ ਬੱਚਿਆਂ, ਆਪਣੇ ਧੀਆਂ ਨੂੰ, ਆਪਣੇ ਸਾਕ ਸੰਬੰਧੀਆਂ ਨੂੰ ਬੰਦਾ ਵੰਡਦਾ ਏ, ਪਰ ਉਹ ਧਨ ਕਦੀ ਬੰਦਾ ਦੁਨਿਆਵੀ ਲੋਕਾਂ ਦੇ ਵਿੱਚ, ਪਰਾਏ ਲੋਕਾਂ ਦੇ ਵਿੱਚ ਨਹੀਂ ਵੰਡਦਾ। ਪਰ ਜਿਹੜੀ ਸਿੱਖ ਧਰਮ ਦੀ ਫਿਲਾਸਫੀ, ਉਹ ਕਹਿੰਦੀ ਇੱਥੇ ਦੁਨਿਆਵੀ ਧਨ ਦੀ ਗੱਲ ਚੱਲਦੀ ਏ, ਪੈਸੇ ਦੀ ਗੱਲ ਚੱਲਦੀ ਏ, ਕਹਿੰਦੇ ਪਰ ਜਿਹੜਾ ਨਾਮ ਰੂਪੀ ਧਨ ਏ, ਉਹ ਧਨ ਤੂੰ ਜਿੰਨਾ ਲੋਕਾਂ ਦੇ ਵਿੱਚ ਵੰਡੇਗਾ, ਕਹਿੰਦੇ ਤੇਰਾ ਓਨਾ ਵਧੇਗਾ। ਇੱਕ ਬੰਨੇ ਪੈਸੇ ਦੀ ਗੱਲ ਚੱਲਦੀ ਹੈ ਕਿ ਪੈਸਾ ਮਨੁੱਖ ਦੇ ਕੋਲ ਹੈ, ਮਨੁੱਖ ਉਹਨੂੰ ਜਿੰਨਾ ਵੰਡਦਾ ਏ ਉਹ ਘਟਦਾ ਏ, ਮਨੁੱਖ ਵੰਡਣਾ ਨਹੀਂ ਚਾਹੁੰਦਾ ਲੋਕਾਂ ਦੇ ਵਿੱਚ। ਪਰ ਜਿਹੜਾ ਨਾਮ ਰੂਪੀ ਧਨ ਹੈ, ਜਿਹੜਾ ਨਾਮ ਦਾ ਖਜ਼ਾਨਾ ਏ, ਇਸ ਧਨ ਨੂੰ ਤੂੰ ਜਿੰਨਾ ਲੋਕਾਂ ਦੇ ਵਿੱਚ ਵੰਡੇਗਾ, ਓਨਾ ਇਹ ਹੋਰ ਵਧੇਗਾ, ਓਨਾ ਇਹ ਹੋਰ ਪ੍ਰਫੁੱਲਤ ਹੋਏਗਾ। ਤਾਂ ਹੀ ਗੁਰਬਾਣੀ 'ਚ ਕਿਹਾ, ਕਹਿੰਦੇ ਰਲ ਮਿਲ ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਧਦੋ ਜਾਈ। ਕਹਿੰਦੇ ਕਦੀ ਤੋਟ ਨਹੀਂ ਆ ਸਕਦੀ, ਜਿੰਨਾ ਮਰਜ਼ੀ ਵੰਡ ਕੇ ਖਾ, ਵੰਡ ਲੋਕਾਂ ਦੇ ਵਿੱਚ ਰੱਜ ਰੱਜ ਕੇ ਵੰਡ। ਕਹਿੰਦੇ ਜਿੰਨਾ ਤੂੰ ਗਿਆਨ ਵੰਡੇਗਾ ਓਨਾ ਤੇਰੇ ਕੋਲ ਗਿਆਨ ਹੋਰ ਵਧੇਗਾ, ਓਨਾ ਹੋਰ ਗਿਆਨ ਵਧੇਗਾ। ਗਿਆਨ ਕਦੀ ਘਟਦਾ ਨਹੀਂ ਹੈ ਵੰਡਣ ਦੇ ਨਾਲ, ਜਿੰਨਾ ਵੰਡੇਗਾ ਓਨਾ ਹੋਰ ਵਾਧਾ ਹੋਵੇਗਾ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਪ੍ਰਚਾਰ ਦੌਰੇ ਕਰਦਿਆਂ ਸਮੇਂ ਬਾਬਾ ਜਦੋਂ ਈਰਾਨ ਦੀ ਧਰਤੀ ਤੇ ਜਾਂਦਾ ਏ, ਈਰਾਨ ਦੀ ਧਰਤੀ ਤੇ ਪਹੁੰਚ ਕੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਦੋਂ ਉੱਥੇ ਬਾਂਗ ਦਿੰਦੇ ਨੇ, ਸਤਨਾਮ ਵਾਹਿਗੁਰੂ ਦੇ ਸ਼ਬਦ ਦੀ ਬਾਂਗ ਦਿੰਦੇ ਨੇ, ਤੇ ਜਦੋਂ ਉਸ ਈਰਾਨ ਦੀ ਧਰਤੀ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਬਾਂਗ ਦਿੱਤੀ, ਨਾਲ ਭਾਈ ਮਰਦਾਨਾ ਜਦੋਂ ਬਾਂਗ ਦਿੱਤੀ, ਕਹਿੰਦੇ ਉਹ ਪੂਰੀ ਨਗਰੀ ਈਰਾਨ ਦੀ ਧਰਤੀ ਕਹਿੰਦੇ ਸੁੰਨ ਮੁੰਨ ਹੋ ਗਈ। ਕਹਿੰਦੇ ਲੋਕਾਂ ਦੇ ਹਿਰਦਿਆਂ ਦੇ ਵਿੱਚੋਂ ਵਿਚਾਰਾਂ ਪੈਦਾ ਹੋਣੀਆਂ ਖਤਮ ਹੋ ਗਈਆਂ। ਕਹਿੰਦੇ ਖਤਮ ਹੋ ਗਈ ਵਿਚਾਰ ਲੋਕਾਂ ਦੀ ਉੱਥੇ, ਕਹਿੰਦੇ ਲੋਕਾਂ ਦੇ ਹਿਰਦੇ ਸੁੰਨ ਮੁੰਨ ਹੋ ਗਏ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਗੱਲ ਲਿਖੀ, ਕਹਿੰਦੇ ਸੁੰਨ ਮੁੰਨ ਸੁੰਨ ਮੁੰਨ ਨਗਰੀ ਭਈ, ਇੱਕ ਪੀਰ ਭਇਆ ਹੈਰਾਨਾ। ਕਹਿੰਦੇ ਇਹ ਖਤਮ ਹੋ ਗਈ। ਕਹਿੰਦੇ ਲੋਕਾਂ ਨੇ ਇਕੱਠੇ ਹੋ ਕੇ ਕਹਿੰਦੇ ਉਸ ਬਾਬੇ ਨਾਨਕ ਦੇ ਕੋਲ ਆਏ, ਜਿਹਨੂੰ ਪੀਰ ਦਸਤਗੀਰ ਨੇ ਹਿੰਦੂ ਪੀਰ ਕਰਕੇ ਲਿਖਿਆ ਹੈ। ਆਪਾਂ ਜਦੋਂ ਪੰਥ ਰਤਨ ਗਿਆਨੀ ਸੰਤ ਸਿੰਘ ਮਸਕੀਨ ਨੂੰ ਪੜ੍ਹਨਾ ਕਰਦੇ ਹਾਂ ਨਾ, ਉਹਨਾਂ ਨੇ ਇੱਕ ਸਟੀਕ ਲਿਖੀ, ਆਸਾ ਦੀ ਵਾਰ ਬਾਣੀ ਦੀ ਸਟੀਕ। ਉਹਨਾਂ ਨੇ ਬੜੀ ਸੋਹਣੀ ਗੱਲ ਕੀਤੀ, ਕਹਿੰਦੇ ਉੱਥੇ ਧੰਨ ਗੁਰੂ ਨਾਨਕ ਪਾਤਸ਼ਾਹ ਮਾਰੂ ਹਿੰਦੂ ਪੀਰ ਕਰਕੇ ਕਿਹਾ ਜਾਂਦਾ ਰਿਹਾ, ਇੱਕ ਹੀ ਹਿੰਦੂ ਪੀਰ ਹੈ। ਕਹਿੰਦੇ ਲੋਕ ਇਕੱਠੇ ਹੋਏ, ਲੋਕ ਇਕੱਠੇ ਹੋ ਕੇ ਕਹਿੰਦੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕੋਲ ਆਏ, ਕਹਿਣ ਲੱਗੇ, ਕਹਿੰਦੇ ਇਹ ਕਿਹੋ ਜਿਹੀ ਬਾਂਗ ਹੈ ਜਿਹੜੀ ਤੁਸੀਂ ਸਤਨਾਮ ਵਾਹਿਗੁਰੂ ਦੇ ਨਾਮ ਦੀ ਬਾਂਗ ਈਰਾਨ ਦੀ ਧਰਤੀ ਤੇ ਆ ਕੇ ਦਿੱਤੀ ਹੈ, ਲੋਕਾਂ ਦੇ ਹਿਰਦੇ ਸੁੰਨ ਸਮਾਨ ਹੋ ਗਏ ਨੇ, ਕਹਿੰਦੇ ਵਿਚਾਰਾਂ ਖਤਮ ਹੋ ਗਈਆਂ, ਕਹਿੰਦੇ ਕਿਸੇ ਦੇ ਅੰਦਰ ਕੋਈ ਫੁਰਨਾ ਪੈਦਾ ਨਹੀਂ ਹੁੰਦਾ ਹੁਣ। ਕਹਿੰਦੇ ਕਿਹੋ ਜਿਹਾ ਨਾਮ ਹੈ ਜਿਹੜਾ ਨਾਮ ਤੁਸੀਂ ਇੱਥੇ ਲਿਆ, ਨਾਮ ਗੂੰਜਿਆ, ਕਹਿੰਦੇ ਨਾਮ ਗੂੰਜਣ ਤੋਂ ਬਾਅਦ ਲੋਕਾਂ ਦੇ ਹਿਰਦੇ ਸ਼ਾਂਤ ਹੋ ਗਏ। ਕਹਿੰਦੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਇਕੱਠੇ ਕਰਕੇ ਸਾਰੇ ਇਕੱਠੇ ਹੋ ਕੇ ਪੀਰ ਦਸਤਗੀਰ ਦੇ ਕੋਲ ਲੈ ਕੇ ਜਾਂਦੇ ਨੇ। ਪੀਰ ਦਸਤਗੀਰ ਜਾਨੂੰ ਕਹਿੰਦੇ ਨੇ, ਕਹਿੰਦੇ ਪੀਰ ਦਸਤਗੀਰ, ਕਹਿੰਦੇ ਇਸ ਨੇ ਇੱਥੇ ਬਾਂਗ ਦਿੱਤੀ ਹੈ ਸਤਨਾਮ ਦੀ, ਕਹਿੰਦੇ ਲੋਕਾਂ ਦੇ ਹਿਰਦੇ ਸੁੰਨ ਹੋ ਗਏ ਨੇ, ਪਤਾ ਨਹੀਂ ਇਹ ਕਿਹੋ ਜਿਹਾ ਰੱਬ ਦਾ ਨਾਮ ਇਹਨਾਂ ਨੇ ਇਸ ਧਰਤੀ ਤੇ ਆ ਕੇ ਲੈ ਆਏ। ਪੀਰ ਦਸਤਗੀਰ ਕਹਿਣ ਲੱਗਾ, ਕਹਿੰਦੇ ਮੈਂ ਤਾਂ ਮੰਨਾਂਗਾ, ਈਰਾਨ ਦੀ ਧਰਤੀ ਦਾ ਰਹਿਣ ਵਾਲਾ ਪੀਰ ਦਸਤਗੀਰ ਕਹਿੰਦਾ ਮੈਂ ਤਾਂ ਮੰਨਾਂਗਾ, ਕਹਿੰਦਾ ਮੇਰੇ ਕੁਝ ਸਵਾਲ ਨੇ ਜਿਨ੍ਹਾਂ ਸਵਾਲਾਂ ਦਾ ਜਵਾਬ ਮੈਂ ਤੁਹਾਡੇ ਤੋਂ ਲੈਣਾ ਚਾਹੁੰਦਾ। ਮੈਨੂੰ ਇਹਨਾਂ ਸਵਾਲਾਂ ਦਾ ਜਵਾਬ ਕਹਿੰਦੇ ਕਦੀ ਕਿਤੋਂ ਮਿਲਦਾ ਨਹੀਂ ਆ। ਕਹਿੰਦੇ ਮੇਰੇ ਹਿਰਦੇ ਨੂੰ ਇਹ ਸਵਾਲ ਹਰ ਰੋਜ਼ ਝੰਜੋੜਦੇ ਨੇ, ਹਰ ਰੋਜ਼ ਖਾਂਦੇ ਨੇ, ਪਰ ਮੈਨੂੰ ਪਤਾ ਨਹੀਂ ਲੱਗਦਾ ਇਹਨਾਂ ਸਵਾਲਾਂ ਦਾ ਜਵਾਬ ਕੀ ਆ।
ਕਹਿੰਦੇ ਹੋ ਸਕੇ ਮੈਨੂੰ ਇਹਨਾਂ ਸਵਾਲਾਂ ਦਾ ਜਵਾਬ ਦਿਓ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਹਾਂ 'ਚ ਹਾਂ ਮਿਲਾਈ, ਕਹਿੰਦੇ ਹਾਂ ਦੱਸੋ ਸਵਾਲ, ਤੁਹਾਡੇ ਸਵਾਲ ਕੀ ਨੇ? ਕਹਿੰਦੇ ਪਹਿਲਾ ਸਵਾਲ ਮੇਰਾ, ਪੀਰ ਦਸਤਗੀਰ ਨੇ ਕਿਹਾ, ਕਹਿੰਦੇ ਇਹ ਹੈ, ਰੱਬ ਤੋਂ ਪਹਿਲਾਂ ਵੀ ਕੁਝ ਸੀ ਜਾਂ ਨਹੀਂ ਸੀ? ਪਹਿਲਾ ਸਵਾਲ ਕੀਤਾ ਪੀਰ ਦਸਤਗੀਰ ਨੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਈਰਾਨ ਦੀ ਧਰਤੀ ਤੇ, ਕਹਿੰਦੇ ਮੇਰਾ ਪਹਿਲਾ ਸਵਾਲ ਇਹ ਹੈ ਕਿ ਅਕਾਲ ਪੁਰਖ ਪਰਮਾਤਮਾ ਰੱਬ ਤੋਂ ਪਹਿਲਾਂ ਕੁਝ ਸੀ ਜਾਂ ਨਹੀਂ ਸੀ? ਸਤਿਗੁਰ ਕਹਿਣ ਲੱਗੇ, ਕਹਿੰਦੇ ਦੂਜਾ ਸਵਾਲ, ਕਹਿੰਦੇ ਦੂਜਾ ਸਵਾਲ ਮੇਰਾ ਇਹ ਹੈ, ਰੱਬ ਰਹਿੰਦਾ ਕਿੱਥੇ, ਰੱਬ ਦਾ ਸਰੂਪ ਕਿਹੋ ਜਿਹਾ ਹੈ? ਸਤਿਗੁਰ ਕਹਿਣ ਲੱਗੇ, ਕਹਿੰਦੇ ਤੀਜਾ ਸਵਾਲ, ਕਹਿੰਦੇ ਤੀਜਾ ਸਵਾਲ ਇਹ ਹੈ ਕਿ ਰੱਬ ਕਰਦਾ ਕੀ ਹੈ? ਕਹਿੰਦੇ ਇਹ ਤਿੰਨ ਸਵਾਲ ਮੈਨੂੰ ਬੜੇ ਲੰਮੇ ਸਮੇਂ ਤੋਂ ਅੰਦਰੋਂ ਅੰਦਰ ਹੀ ਖਾਏ ਜਾ ਰਹੇ ਨੇ, ਕਹਿੰਦੇ ਮੈਨੂੰ ਇਹਨਾਂ ਦਾ ਜਵਾਬ ਨਹੀਂ ਕਿਤੋਂ ਵੀ ਮਿਲਦਾ ਅਜੇ ਤੱਕ। ਇਹ ਗੱਲ ਪੀਰ ਦਸਤਗੀਰ ਨੇ ਧੰਨ ਗੁਰੂ ਨਾਨਕ ਪਾਤਸ਼ਾਹ ਭਾਈ ਮਰਦਾਨਾ ਈਰਾਨ ਦੀ ਧਰਤੀ ਤੇ ਪਹੁੰਚ ਕੇ ਗੱਲ ਸਾਂਝੀ ਕੀਤੀ। ਉੱਥੇ ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਈਰਾਨ ਦੀ ਧਰਤੀ ਤੇ ਪਹੁੰਚਦੇ ਨੇ, ਹੁਣ ਸਤਿਗੁਰ ਨੇ ਇੱਕ ਗੱਲ ਕਹੀ, ਕਹਿੰਦੇ ਪੀਰ ਦਸਤਗੀਰ ਮੈਨੂੰ ਇੱਕ ਗੱਲ ਪਤਾ ਲੱਗੀ ਹੈ ਕਿ ਤੇਰਾ ਰਾਜ ਭਗਤ, ਤੇਰੀ ਗੱਦੀ ਜਿਹੜੀ ਹੈ ਨਾ, ਇੱਥੇ ਲੋਕ ਤੇਰੇ ਸਾਹਮਣੇ ਹੀਰੇ ਮੋਤੀ ਜਵਾਹਰ ਰੱਖ ਕੇ ਤੈਨੂੰ ਨਤਮਸਤਕ ਹੁੰਦੇ ਨੇ। ਤੂੰ ਏਦਾਂ ਕਰ, ਜਾਂ ਥਾਲ ਵਿੱਚ ਥੋੜੇ ਹੀਰੇ ਜਵਾਹਰ ਮੋਤੀ ਪਾ ਕੇ ਲੈ ਕੇ ਆ, ਤੈਨੂੰ ਇਹਨਾਂ ਸਵਾਲਾਂ ਦਾ ਮੈਂ ਜਵਾਬ ਦਿਆਂ। ਪੀਰ ਦਸਤਗੀਰ ਬੋਲਿਆ, ਕਹਿੰਦੇ ਕਮਾਲ ਹੋ ਗਈ ਏ, ਕਹਿੰਦੇ ਅਜੇ ਤਾਂ ਸਵਾਲਾਂ ਦੇ ਜਵਾਬ ਨਹੀਂ ਮਿਲੇ, ਪਰ ਪਹਿਲੋਂ ਹੀ ਇਹ ਹੀਰੇ ਮੋਤੀ ਮੰਗਣ ਲੱਗ ਪਏ। ਕਹਿੰਦੇ ਕਈ ਵਾਰ ਤਾਂ ਸਵਾਲ ਦਾ ਜਵਾਬ ਦੇਣ ਤੋਂ ਬਾਅਦ ਬੰਦਾ ਕੁਝ ਨਾ ਕੁਝ ਦਕਸ਼ਨਾ ਭੇਟਾ ਮੰਗਦਾ, ਕਹਿੰਦੇ ਪਰ ਇਹ ਪਹਿਲੋਂ ਹੀ ਮੰਗਣ ਲੱਗ ਪਏ। ਚੱਲ ਪੀਰ ਦਸਤਗੀਰ ਗਿਆ, ਕਹਿੰਦੇ ਥਾਲ ਦੇ ਵਿੱਚ ਹੀਰੇ ਮੋਤੀ ਪਾ ਕੇ ਜਵਾਹਰ ਪਾ ਕੇ ਲੈ ਆਂਦੇ, ਲਿਆ ਕੇ ਰੱਖੇ। ਕਹਿੰਦੇ ਆਹ ਲਓ ਜੀ, ਕਹਿੰਦੇ ਮੈਨੂੰ ਮੇਰੇ ਸਵਾਲਾਂ ਦਾ ਜਵਾਬ ਦਿਓ। ਕਹਿੰਦੇ ਤੇਰੇ ਸਵਾਲਾਂ ਦਾ ਜਵਾਬ ਤੈਨੂੰ ਮਿਲ ਜਾਏਗਾ। ਕਹਿੰਦੇ ਏਦਾਂ ਕਰ, ਕਹਿੰਦੇ ਇਹਨਾਂ ਹੀਰਿਆਂ ਦੀ ਕਹਿੰਦੇ ਗਿਣਤੀ ਸ਼ੁਰੂ ਕਰ, ਇਹਨਾਂ ਦੀ ਗਿਣਤੀ ਕਰ। ਪੀਰ ਦਸਤਗੀਰ ਨੇ ਕਹਿੰਦੇ ਗਿਣਤੀ ਸ਼ੁਰੂ ਕੀਤੀ। ਪੀਰ ਦਸਤਗੀਰ ਨੇ ਕਹਿੰਦੇ ਮੁੱਠ ਭਰੀ ਥਾਲ ਦੇ ਵਿੱਚੋਂ ਹੀਰਿਆਂ ਦੀ, ਕਹਿੰਦੇ ਗਿਣਨੇ ਸ਼ੁਰੂ ਕੀਤੇ। ਕਹਿੰਦਾ 1, 2, 3, 4 ਕਹੇ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਰੋਕ ਲਿਆ, ਕਹਿੰਦੇ ਰੁਕ ਜਾ, ਤੂੰ ਭੁੱਲ ਗਿਆ, ਗਿਣਤੀ ਗਲਤ ਹੋ ਗਈ ਹੈ। ਦੁਬਾਰਾ ਕਹਿੰਦੇ ਫਿਰ ਗਿਣ। ਕਹਿੰਦੇ ਪੀਰ ਦਸਤਗੀਰ ਨੇ ਕਹਿੰਦੇ ਦੁਬਾਰਾ ਫਿਰ ਥਾਲ ਦੇ ਵਿੱਚੋਂ ਕਹਿੰਦੇ ਇੱਕ ਮੁੱਠ ਫਿਰ ਹੀਰਿਆਂ ਦੀ ਭਰੀ। ਕਹਿੰਦੇ ਪੀਰ ਦਸਤਗੀਰ ਗਿਣਨ ਲੱਗਾ। ਕਹਿੰਦੇ ਪੀਰ ਦਸਤਗੀਰ ਨੇ ਗਿਣਤੀ ਸ਼ੁਰੂ ਕੀਤੀ, ਕਹਿੰਦਾ 1, 2, 3, 4 ਤੱਕ ਗਿਣਤੀ ਗਿਣੀ। ਸਤਿਗੁਰ ਨੇ ਫਿਰ ਰੋਕ ਲਿਆ, ਕਹਿੰਦੇ ਰੁਕ ਜਾ, ਤੇਰੀ ਗਿਣਤੀ ਗਲਤ ਹੋ ਗਈ ਏ। ਪੀਰ ਦਸਤਗੀਰ ਬੋਲਿਆ, ਕਹਿੰਦਾ ਸਤਿਗੁਰ ਜੀ, ਕਹਿੰਦਾ ਗਿਣਤੀ ਤਾਂ 4 ਤੱਕ ਮੈਂ ਗਿਣਦਾ, ਪਰ ਮੇਰੀ ਗਿਣਤੀ ਗਲਤ ਕਿੱਥੇ ਹੋ ਜਾਂਦੀ? ਮੈਨੂੰ ਦੱਸੋ ਤਾਂ ਸਹੀ ਇੱਕ ਵਾਰ ਕਿ ਮੈਂ ਗਲਤੀ ਕਰਦਾ ਕਿੱਥੇ ਆ? ਕਿ ਮੈਨੂੰ ਗਿਣਤੀ ਨਹੀਂ ਆਉਂਦੀ? ਕਿ ਮੈਨੂੰ ਗਿਣਨਾ ਨਹੀਂ ਆਉਂਦਾ? ਮੈਨੂੰ ਗਿਣਤੀ ਬਾਰੇ ਜਾਣਕਾਰੀ ਨਹੀਂ ਹੈ? ਮੈਨੂੰ ਸਮਝਾਓ।
ਕਹਿੰਦਾ ਜੇ ਐਰਕੀ ਮੈਂ ਜਿੱਥੇ ਗਲਤ ਹੋਵਾਂ, ਕਹਿੰਦੇ ਮੈਨੂੰ ਬਾਂਹ ਤੋਂ ਫੜ ਕੇ ਉੱਥੇ ਰੋਕ ਲਵੀਂ, ਮੈਨੂੰ ਦੱਸ ਦਵੀਂ ਤੂੰ ਇੱਥੇ ਗਲਤ ਹੈ। ਸਤਿਗੁਰ ਕਹਿਣ ਲੱਗੇ, ਕਹਿੰਦੇ ਠੀਕ ਹੈ। ਪੀਰ ਦਸਤਗੀਰ ਨੇ ਕਹਿੰਦੇ ਮੁੱਠ ਭਰੀ ਥਾਲ ਦੇ ਵਿੱਚੋਂ ਕਹਿੰਦੇ ਗਿਣਨਾ ਸ਼ੁਰੂ ਕੀਤਾ, ਕਹਿੰਦਾ ਇੱਕ। ਸਤਿਗੁਰ ਨੇ ਬਾਂਹ ਤੋਂ ਫੜ ਕੇ ਰੋਕ ਲਿਆ, ਕਹਿੰਦੇ ਰੁਕ ਜਾ। ਪੀਰ ਦਸਤਗੀਰ ਰੁਕ ਗਿਆ। ਕਹਿੰਦੇ ਹਾਂ, ਕਿੱਥੇ ਗਲਤ ਹੈ? ਕਹਿੰਦੇ ਇੱਕ ਤੋਂ ਪਹਿਲਾਂ ਵੀ ਕੁਝ ਹੈਗਾ ਜਾਂ ਨਹੀਂ ਹੈ? ਪੀਰ ਦਸਤਗੀਰ ਕਹਿਣ ਲੱਗਾ, ਕਹਿੰਦੇ ਨਹੀਂ। ਕਹਿੰਦਾ ਤੇਰੇ ਸਵਾਲ ਦਾ ਤੈਨੂੰ ਜਵਾਬ ਮਿਲ ਗਿਆ, ਰੱਬ ਤੋਂ ਪਹਿਲਾਂ ਕੀ ਸੀ? ਕਹਿੰਦੇ ਇੱਕ ਤੋਂ ਪਹਿਲਾਂ ਕੁਝ ਹੈਗਾ ਏ? ਕਹਿੰਦਾ ਨਹੀਂ। ਕਹਿੰਦਾ ਫਿਰ ਇੱਕ ਤੋਂ ਪਹਿਲਾਂ ਕੁਝ ਸੀ? ਕਹਿੰਦਾ ਨਹੀਂ ਸੀ। ਕਹਿੰਦੇ ਤੇਰੇ ਸਵਾਲ ਜਵਾਬ ਤੈਨੂੰ ਮਿਲ ਗਿਆ, ਇੱਕ ਤੋਂ ਪਹਿਲਾਂ ਕੁਝ ਨਹੀਂ ਸੀ, ਸਾਰਾ ਇੱਕ ਹੀ ਹੈ, ਇੱਕ ਤੋਂ ਬਾਅਦ ਸਾਰੀ ਕੁਝ ਸ਼ੁਰੂਆਤ ਹੁੰਦੀ ਹੈ। ਪੀਰ ਦਸਤਗੀਰ ਕਹਿਣ ਲੱਗ ਪਿਆ, ਕਹਿੰਦੇ ਠੀਕ ਹੈ, ਇੱਕ ਸਵਾਲ ਦਾ ਜਵਾਬ ਮੈਨੂੰ ਮਿਲ ਗਿਆ, ਦੂਜੇ ਸਵਾਲ ਦਾ ਜਵਾਬ ਕਹਿੰਦੇ ਮੈਨੂੰ ਦੱਸੋ, ਦੂਜੇ ਸਵਾਲ ਦਾ ਜਵਾਬ ਕੀ ਹੈ ਕਿ ਰੱਬ ਰਹਿੰਦਾ ਕਿੱਥੇ ਹੈ? ਕਹਿੰਦੇ ਮੇਰੇ ਮਨ 'ਚ ਸਵਾਲ ਬੜੇ ਚਿਰ ਦਾ ਹੈ ਕਿ ਰੱਬ ਰਹਿੰਦਾ ਕਿੱਥੇ, ਮੈਨੂੰ ਦੱਸੋ ਤਾਂ ਸਹੀ, ਰੱਬ ਰਹਿੰਦਾ ਕਿੱਥੇ ਹੈ? ਕਹਿੰਦੇ ਏਦਾਂ ਕਰ, ਜਾ ਇੱਕ ਬਾਟਾ ਦੁੱਧ ਦਾ ਭਰ ਕੇ ਲਿਆ। ਪੀਰ ਦਸਤਗੀਰ ਗਿਆ, ਕਹਿੰਦੇ ਇੱਕ ਬਾਟਾ ਦੁੱਧ ਦਾ ਭਰ ਕੇ ਲਿਆਇਆ, ਲਿਆ ਕੇ ਰੱਖਿਆ। ਸਤਿਗੁਰ ਕਹਿਣ ਲੱਗੇ, ਕਹਿੰਦੇ ਵੇਖ ਇਹ ਦੁੱਧ ਸੁੱਚਾ ਏ? ਕਹਿੰਦਾ ਹਾਂ ਦੁੱਧ ਸੁੱਚਾ ਏ, ਪਵਿੱਤਰ ਪਾਕਸ਼ਾਲ ਏ। ਕਹਿੰਦੇ ਦੁਬਾਰਾ ਫਿਰ ਵੇਖ ਲੈ। ਕਹਿੰਦਾ ਹਾਂ ਸੁੱਚਾ ਏ, ਦੁੱਧ ਬਹੁਤ ਸਾਫ਼ ਹੈ, ਦੁੱਧ ਇੱਕਦਮ ਬਹੁਤ ਹੀ ਜ਼ਿਆਦਾ ਨਿਰਮਲ ਹੈ, ਕਹਿੰਦੇ ਇਹਦੇ ਵਿੱਚ ਕੋਈ ਮਾੜੀ ਚੀਜ਼ ਨਹੀਂ ਹੈਗੀ। ਸਤਿਗੁਰ ਕਹਿਣ ਲੱਗੇ, ਕਹਿੰਦੇ ਵੇਖ ਧਿਆਨ ਨਾਲ, ਤੈਨੂੰ ਕਿਤੇ ਇਹਦੇ ਵਿੱਚ ਮੱਖਣ ਨਜ਼ਰ ਆਉਂਦਾ ਏ? ਕਹਿਣ ਲੱਗਾ, ਕਹਿੰਦਾ ਨਹੀਂ। ਕਹਿੰਦਾ ਦੁਬਾਰਾ ਫਿਰ ਵੇਖ ਲੈ, ਦੁੱਧ ਦੇ ਵਿੱਚ ਤੈਨੂੰ ਕਿਤੇ ਮੱਖਣ ਨਜ਼ਰ ਆਉਂਦਾ ਏ? ਕਹਿੰਦਾ ਨਹੀਂ ਆਉਂਦਾ। ਕਹਿੰਦਾ ਇਹ ਸਵਾਲ ਦਾ ਜਵਾਬ ਤੈਨੂੰ ਮਿਲ ਗਿਆ, ਰੱਬ ਰਹਿੰਦਾ ਇਹ ਇੱਥੇ ਆਪਣੇ ਵਿੱਚ ਹੀ, ਪਰ ਉਹ ਕਿਸੇ ਨੂੰ ਨਜ਼ਰ ਨਹੀਂ ਕਦੀ ਵੀ ਆਇਆ। ਕਹਿੰਦੇ ਦੁੱਧ ਦੇ ਵਿੱਚ ਜਿਹੜਾ ਕਿ ਉਹ ਅਭੇਦ ਸਮਾਇਆ ਹੋਇਆ ਹੈ, ਇਹਦੇ ਵਿੱਚ ਮਧਾਣੀ ਪਾਣੀ ਪਵੇ ਰਿੜਕਾਂਗੇ ਫਿਰ ਸਾਨੂੰ ਨਜ਼ਰ ਆਵੇਗਾ। ਕਹਿੰਦੇ ਏਦਾਂ ਰੱਬ ਤੇਰੇ ਹਿਰਦੇ ਦੇ ਅੰਦਰ ਰਹਿੰਦਾ ਏ, ਰੱਬ ਕਿਤੇ ਬਾਹਰ ਨਹੀਂ ਰਹਿੰਦਾ। ਆਪਣੇ ਹਿਰਦੇ ਨੂੰ ਪੜਚੋਲਣਾ ਕਰ, ਜਦੋਂ ਪੜਚੋਲੇਗਾ ਤੈਨੂੰ ਇਸ ਹਿਰਦੇ ਦੇ ਵਿੱਚੋਂ ਪਰਮਾਤਮਾ ਨਜ਼ਰ ਆਵੇਗਾ। ਰੱਬ ਕਿਤੇ ਬਾਹਰ ਨਹੀਂ ਰਹਿੰਦਾ, ਰੱਬ ਕਿੱਥੇ ਰਹਿੰਦਾ ਹੈ? ਰੱਬ ਇੱਕ ਦੁੱਧ ਦੇ, ਜਿਵੇਂ ਦੁੱਧ ਦੇ ਵਿੱਚ ਮੱਖਣ ਸਮਾਇਆ ਹੋਇਆ ਨਾ, ਐਵੇਂ ਤੇਰੇ ਹਿਰਦੇ ਦੇ ਵਿੱਚ ਰੱਬ ਸਮਾਇਆ ਹੋਇਆ ਏ। ਪੀਰ ਦਸਤਗੀਰ ਖੁਸ਼ ਹੋਇਆ, ਕਹਿੰਦੇ ਮੈਨੂੰ ਦੂਜੇ ਸਵਾਲ ਦਾ ਜਵਾਬ ਵੀ ਮਿਲ ਗਿਆ। ਕਹਿੰਦੇ ਤੀਜੇ ਸਵਾਲ ਦਾ ਜਵਾਬ ਮੈਨੂੰ ਦੱਸੋ। ਕਹਿੰਦੇ ਤੀਜੇ ਸਵਾਲ ਦਾ ਜਵਾਬ ਕੀ ਹੈ? ਸਤਿਗੁਰ ਕਹਿਣ ਲੱਗੇ, ਕਹਿੰਦੇ ਤੀਜਾ ਸਵਾਲ ਦਾ ਜਵਾਬ, ਕਹਿੰਦੇ ਰੱਬ ਕਰਦਾ ਕੀ ਹੈ, ਪਰਮਾਤਮਾ ਕਰਦਾ ਕੀ ਹੈ? ਕਹਿੰਦੇ ਵੇਖ ਪੀਰ ਦਸਤਗੀਰ, ਤੈਨੂੰ ਦੋ ਸਵਾਲਾਂ ਦਾ ਜਵਾਬ ਦੇ ਦਿੱਤਾ, ਤੂੰ ਏਦਾਂ ਕਰ, ਜਿੱਥੇ ਮੈਂ ਆ ਇੱਥੇ ਤੂੰ ਆ, ਜਿੱਥੇ ਤੂੰ ਬੈਠਾ ਉੱਥੇ ਮੈਂ ਬਵਾਂਗਾ, ਫਿਰ ਤੈਨੂੰ ਤੇਰੇ ਸਵਾਲ ਦਾ ਜਵਾਬ ਮੈਂ ਦਿਆਂਗਾ, ਰੱਬ ਕਰਦਾ ਕੀ ਹੈ। ਪੀਰ ਦਸਤਗੀਰ ਨੇ ਕਹਿੰਦੇ ਆਪਣਾ ਆਸਣ ਛੱਡਿਆ, ਉੱਠ ਕੇ ਥੱਲੇ ਆ ਕੇ ਬਹਿ ਗਿਆ। ਕਹਿੰਦੇ ਸਤਿਗੁਰ ਨੂੰ ਕਹਿਣ ਲੱਗੇ, ਕਹਿੰਦੇ ਸਤਿਗੁਰ ਜੀ ਉਸ ਆਸਣ ਤੇ ਬੈਠੋ। ਧੰਨ ਗੁਰੂ ਨਾਨਕ ਪਾਤਸ਼ਾਹ ਆਸਣ ਤੇ ਬਹਿ ਕੇ ਕਹਿਣ ਲੱਗੇ, ਕਹਿੰਦੇ ਦਿਓ ਮੈਨੂੰ ਜਵਾਬ, ਰੱਬ ਕਰਦਾ ਕੀ ਹੈ? ਕਹਿੰਦੇ ਰੱਬ ਆਹ ਕਰਦਾ ਏ ਜੋ ਤੇਰੇ ਨਾਲ ਹੋਇਆ ਏ। ਕਹਿੰਦੇ ਰੱਬ ਕਰਦਾ ਏ ਵੱਡੇ ਵੱਡੇ ਰਾਜਿਆਂ ਨੂੰ ਭਿਖਾਰੀ ਬਣਾ ਦਿੰਦਾ ਏ ਤੇ ਵੱਡੇ ਵੱਡੇ ਭਿਖਾਰੀਆਂ ਨੂੰ ਰਾਜਾ ਬਣਾ ਦਿੰਦਾ ਏ। ਕਹਿੰਦੇ ਰੱਬ ਇਹ ਕਰਦਾ ਏ, ਰੱਬ ਕਰਦਾ ਏ ਭਿਖਾਰੀ ਤੇ ਰਾਜ ਕਰਾਵੇ, ਰਾਜੇ ਤੇ ਭਿਖਾਰੀ, ਖਲ ਮੂਰਖ ਤੇ ਪੰਡਿਤ ਕਰਬੋ, ਪੰਡਿਤ ਤੇ ਮੁਕਤਧਾਰੀ। ਕਹਿੰਦੇ ਰੱਬ ਆਹ ਕਰਦਾ ਈ, ਜੋ ਕਹਿੰਦੇ ਤੇਰੇ ਨਾਲ ਹੋ ਗਿਆ, ਤੂੰ ਆਸਣ ਛੱਡ ਕੇ ਥੱਲੇ ਆ ਗਿਆ ਤੇ ਥੱਲੇ ਵਾਲਾ ਤੇਰੇ ਆਸਣ ਤੇ ਜਾ ਕੇ ਬਹਿ ਗਿਆ। ਕਹਿੰਦੇ ਰੱਬ ਵੱਡੇ ਵੱਡੇ ਰਾਜਿਆਂ ਨੂੰ ਭਿਖਾਰੀ ਬਣਾ ਦਿੰਦਾ ਏ ਤੇ ਵੱਡੇ ਵੱਡੇ ਭਿਖਾਰੀਆਂ ਨੂੰ ਰਾਜਾ ਬਣਾ ਦਿੰਦਾ ਏ। ਕਹਿੰਦੇ ਉਹਦੇ ਲਈ ਇੱਕ ਛਿਣ ਮਾਤਰ ਦਾ ਸਮਾਂ ਵੀ ਬਹੁਤ ਜ਼ਿਆਦਾ ਏ। ਪੀਰ ਦਸਤਗੀਰ ਦੇ ਮਨ ਨੂੰ ਸੰਤੁਸ਼ਟੀ ਹੋਈ ਇਹਨਾਂ ਤਿੰਨਾਂ ਸਵਾਲਾਂ ਦਾ ਜਵਾਬ ਸੁਣ ਕੇ, ਬੜਾ ਖੁਸ਼ ਹੋਇਆ। ਕਹਿੰਦਾ ਬੜਾ ਲੰਮੇ ਸਮੇਂ ਤੋਂ ਮੈਂ ਆਪਣੇ ਹਿਰਦੇ ਨੂੰ ਝੰਜੋੜੀ ਜਾ ਰਿਹਾ ਸਾਂ, ਕਹਿੰਦਾ ਪਰ ਮੈਨੂੰ ਇਹਨਾਂ ਸਵਾਲਾਂ ਦਾ ਜਵਾਬ ਨਹੀਂ ਸੀ ਮਿਲਦਾ। ਕਹਿੰਦੇ ਅੱਜ ਮੇਰਾ ਮਨ ਖੁਸ਼ ਹੋਇਆ, ਮੈਨੂੰ ਇਹਨਾਂ ਸਵਾਲਾਂ ਦਾ ਜਵਾਬ ਮਿਲਿਆ। ਸਤਿਗੁਰੂ ਨੇ ਸਮਝਾਇਆ ਨਾ ਪੌੜੀ ਅੰਦਰ ਕਿ ਆਪੀਨੈ ਆਪ ਸਾਜਿਓ, ਆਪੀਨੈ ਰਚਿਓ ਨਾਉ। ਕਹਿੰਦੇ ਆਪੀਨੈ ਆਪ ਸਾਜਿਓ, ਕਹਿੰਦੇ ਉਹਦਾ ਸਰੂਪ ਆਪਣੇ ਆਪ ਤੋਂ ਬਣਿਆ ਏ, ਉਹਨੂੰ ਬਣਾਉਣ ਵਾਲਾ ਕੋਈ ਹੈ ਨਹੀਂ ਆ। ਜੇ ਕਹੀਏ ਕਿ ਉਹਦੀ ਸਿਰਜਣਾ ਕਿਸੇ ਨੇ ਕੀਤੀ, ਨਹੀਂ। ਜਿਵੇਂ ਇੱਕ ਅਖਾਣ ਵਰਤੀ ਜਾਂਦੀ ਏ, ਅਜੇ ਵੀ ਵਰਤੀ ਜਾਂਦੀ ਕਈ ਵਾਰ, ਕਹਿੰਦੇ ਪਹਿਲੋਂ ਮੁਰਗੀ ਆਈ ਜਾਂ ਪਹਿਲੋਂ ਆਂਡਾ ਆਇਆ? ਗੱਲ ਸਮਝਿਓ ਮੇਰੀ ਧਿਆਨ ਦੇ ਨਾਲ। ਪਹਿਲੋਂ ਮੁਰਗੀ ਆਈ ਜਾਂ ਪਹਿਲੋਂ ਆਂਡਾ ਆਇਆ? ਜੇ ਮੁਰਗੀ ਆਈ, ਆਂਡਾ ਪਹਿਲੋਂ ਆਇਆ ਹੋਵੇਗਾ, ਆਂਡੇ ਚੋਂ ਬੱਚਾ ਨਿਕਲਿਆ, ਮੁਰਗੀ ਤਿਆਰ ਹੋਈ। ਜੇ ਆਂਡਾ ਪਹਿਲੋਂ ਆਇਆ ਤੇ ਮੁਰਗੀ ਨੇ ਆਂਡਾ ਦਿੱਤਾ ਹੋਏਗਾ ਤਾਂ ਆਂਡਾ ਆਇਆ। ਇਹ ਸਵਾਲ ਨਾ ਬੜਾ ਸੋਚਣ ਵਾਲਾ ਏ। ਇਦਾਂ ਹੀ ਇਹ ਸਵਾਲ ਹੈ, ਆਪੀਨੈ ਆਪ ਸਾਜਿਓ, ਆਪੀਨੈ ਰਚਿਓ ਨਾਉ। ਕਹਿੰਦੇ ਆਪੀ, ਕਹਿੰਦੇ ਪਰਮਾਤਮਾ ਦਾ ਸਰੂਪ ਆਪਣੇ ਆਪ ਤੋਂ ਬਣਿਆ, ਉਹਨੂੰ ਕੋਈ ਬਣਾਉਣ ਵਾਲਾ ਨਹੀਂ ਹੈ, ਉਹਦੀ ਕੋਈ ਸਿਰਜਣਾ ਕਰਨ ਵਾਲਾ ਨਹੀਂ ਹੈ, ਕਿਉਂਕਿ ਇੱਕ ਤੋਂ ਪਹਿਲਾਂ ਕੁਝ ਸੀ ਨਹੀਂ। ਇੱਕ ਤੋਂ ਸ਼ੁਰੂਆਤ ਹੁੰਦੀ ਹੈ, ਜਿਵੇਂ ਇੱਕ ਓੰਕਾਰ ਤੋਂ ਆਰੰਭਤਾ ਹੁੰਦੀ ਹੈ, ਇੱਕ ਹੀ ਪਰਮਾਤਮਾ ਇੱਕ ਹੈ। ਆਪੀਨੈ ਆਪ ਸਾਜਿਓ, ਆਪੀਨੈ ਰਚਿਓ ਨਾਉ। ਕਹਿੰਦੇ ਆਪੀ ਨੇ, ਕਹਿੰਦੇ ਉਹਨੇ ਆਪਣਾ ਨਾਮ ਆਪ ਰਚਿਆ ਹੈ, ਆਪ ਤਿਆਰ ਕੀਤਾ ਹੈ। ਫਿਰ ਗੱਲ ਕੀਤੀ, ਕਹਿੰਦੇ ਦੂਈ ਕੁਦਰਤ ਸਾਜੀਐ ਕਰ ਆਸਨ ਡਿਠੋ ਚਾਉ। ਕਹਿੰਦੇ ਦੂਜੇ ਨੰਬਰ ਤੇ ਕੁਦਰਤ ਸਾਜੀ ਹੈ, ਜਿਹੜੀ ਕੁਦਰਤ ਖਲਕਤ ਆਪਾਂ ਵੇਹਨੇ ਆਂ। ਕਰ ਆਸਨ ਡਿਠੋ ਚਾਉ, ਕਹਿੰਦੇ ਆਸਨ ਲਾ ਕੇ ਵਿੱਚ ਆਪ ਬਹਿ ਗਿਆ ਏ। ਦੂਜੀ ਕੁਦਰਤ ਸਾਜ ਕੇ ਵਿੱਚ ਆਸਨ ਲਾ ਕੇ ਆਪ ਬਹਿ ਗਏ। ਕਹਿੰਦੇ ਦੂਈ ਕੁਦਰਤ ਸਾਜੀਐ ਕਰ ਆਸਨ ਡਿਠੋ ਚਾਉ, ਦਾਤਾ ਕਰਤਾ ਆਪ ਤੂੰ, ਤੁਸ ਦੇਵੇ ਕਰੇ ਪਸਾਉ। ਕਹਿੰਦੇ ਦਾਤਾ ਕਰਤਾ ਆਪ ਤੂੰ, ਕਹਿੰਦੇ ਦਾਤਾ ਸਾਰਾ ਕੁਝ ਕਰਨ ਵਾਲਾ ਏ। ਤੁਸ ਦੇਵੇ ਕਰੇ ਪਸਾਉ, ਕਹਿੰਦੇ ਉਹ ਸਾਰਾ ਪਸਾਰਾ ਪਸਾਰਦਾ ਪਿਆ ਏ। ਕਹਿੰਦੇ ਤੂੰ ਜਾਣੋਹੀ ਸਭਸੇ ਦੇ ਲੈਸੇ ਜਿੰਦ ਕਵਾਓ। ਕਹਿੰਦੇ ਉਹ ਇਹ ਗੱਲ ਜਾਣਦਾ ਏ, ਦੇ ਲੈਸੇ ਜਿੰਦ ਕਵਾਓ। ਕਹਿੰਦੇ ਹਰ ਇੱਕ ਨੂੰ ਉਹ ਜਨਮ ਦੇਣ, ਜਿੰਦ ਦੇਣ ਵਾਲਾ ਏ ਤੇ ਹਰ ਇੱਕ ਤੋਂ ਜਿੰਦ ਲੈਣ ਵਾਲਾ ਵੀ ਆਪ ਹੀ ਏ।
ਹਰ ਇੱਕ ਤੋਂ ਜਿੰਦ ਲੈਣ ਵਾਲਾ, ਹਰ ਇੱਕ ਨੂੰ ਜਿੰਦ ਦੇਣ ਵਾਲਾ। ਦਾਤਾ ਕਰਤਾ ਆਪ ਨੂੰ ਤਿਸ ਦੇਵਹਿ ਕਰੇ ਪਸਾਉ, ਤੂੰ ਜਾਣੋ ਹੀ ਸਭਸੇ ਦੇ ਲੈਸੇ ਜਿੰਦ ਕਵਾਓ। ਕਹਿੰਦੇ ਕਰ ਆਸਨ ਡਿਠੋ ਚਾਉ, ਕਹਿੰਦੇ ਕਰ ਆਸਨ ਡਿਠੋ ਚਾਉ, ਕਹਿੰਦੇ ਉਹ ਇਸ ਸਾਰੀ ਕੁਦਰਤ ਦੇ ਵਿੱਚ ਆਸਨ ਲਾ ਕੇ ਬੈਠਾ ਹੋਇਆ ਏ। ਜਿੱਦਾਂ ਕਿਹਾ ਜਾਂਦਾ ਨਾ, ਗੁਰਬਾਣੀ ਦਾ ਇੱਕ ਬਚਨ ਹੈ, ਕਹਿੰਦੇ ਕਣ ਕਣ ਮੈਂ ਹਰਿ ਜੂ ਬਸੇ ਸੰਤਨ ਕਹਿਓ ਪੁਕਾਰ। ਜਿਵੇਂ ਹਰ ਕਣ ਦੇ ਵਿੱਚ ਪਰਮਾਤਮਾ ਵਸਿਆ ਹੋਇਆ ਏ। ਕਣ ਕਣ ਮੈਂ ਹਰਿ ਜੂ ਬਸੇ ਸੰਤਨ ਕਹਿਓ ਪੁਕਾਰ। ਕਹਿੰਦੇ ਹਰ ਕਣ ਦੇ ਵਿੱਚ ਰੱਬ ਵਸਿਆ। ਇਦਾਂ ਕਹਿੰਦੇ ਕਰ ਆਸਨ ਡਿਠੋ ਚਾਉ, ਕਹਿੰਦੇ ਆਸਨ ਲਾ ਕੇ ਬਹਿ ਗਿਆ, ਹਰ ਇੱਕ ਚੀਜ਼ ਦੇ ਵਿੱਚ ਆਪ ਬੈਠਾ ਹੋਇਆ ਏ। ਅੱਜ ਨਾ ਸਾਡੇ ਮਨ 'ਚ ਭੁਲੇਖਾ ਇਸ ਗੱਲ ਦਾ ਹੁੰਦਾ ਏ, ਬੰਦਾ ਭੁਲੇਖਾ ਇਸ ਗੱਲ ਦਾ ਖਾਂਦਾ ਏ। ਕਈ ਵਾਰ ਕੀ ਹੁੰਦਾ ਏ, ਉਹਨੂੰ ਇਦਾਂ ਲੱਗਦਾ ਕਿ ਜਿਹੜਾ ਕੰਮ ਮੈਂ ਕਰਦਾ ਪਿਆ, ਜਿਹੜਾ ਕੰਮ ਮੈਂ ਕਰਦਾ ਪਿਆ, ਮੈਂ ਆਪਣਾ ਕੰਮ ਪਰਿਵਾਰ ਤੋਂ, ਬੱਚਿਆਂ ਤੋਂ, ਸਾਕ ਸੰਬੰਧੀਆਂ ਤੋਂ ਦੂਰ ਹੋ ਕੇ ਜੋ ਵੀ ਕਰ ਲਿਆ, ਉਹ ਮੇਰੇ ਕਿਸੇ ਰਿਸ਼ਤੇਦਾਰ, ਮੇਰੇ ਬਾਲ ਬੱਚੇ, ਮੇਰੇ ਧੀ ਪੁੱਤ ਨੂੰ ਨਹੀਂ ਪਤਾ ਲੱਗਾ। ਠੀਕ ਹੈ ਕਿ ਉਹ ਕੰਮ ਤੇਰੇ ਬਾਲ ਬੱਚੇ, ਧੀ ਪੁੱਤ ਨੂੰ ਨਹੀਂ ਪਤਾ ਲੱਗਾ ਹੋਵੇਗਾ, ਪਰ ਤੂੰ ਰੱਬ ਦੀਆਂ ਨਜ਼ਰਾਂ ਦੇ ਵਿੱਚ ਕਦੀ ਲੁਕ ਨਹੀਂ ਸਕਦਾ, ਕਿਉਂਕਿ ਉਹ ਹਰ ਇੱਕ ਚੀਜ਼ ਵਿੱਚ ਆਪ ਵਸਿਆ ਹੋਇਆ ਏ। ਤੇਰੇ ਹੱਥਾਂ ਨਾਲ ਤੂੰ ਗਲਤ ਕਰਦਾ ਪਿਆ, ਤੇਰੇ ਅੰਦਰ ਤੈਨੂੰ ਵੇਂਹਦਾ ਪਿਆ ਇਹ ਗਲਤ ਕਰਦੇ ਨੂੰ। ਤੂੰ ਹੱਥਾਂ ਨਾਲ ਕੁਝ ਗਲਤ ਕੀਤਾ, ਕੰਮ ਮਾੜਾ ਕੰਮ ਕੀਤਾ, ਜਾਂ ਇਸ ਅੱਖਾਂ ਨਾਲ ਕੁਝ ਮਾੜਾ ਤੱਕਿਆ, ਚੇਤਾ ਰੱਖੀਂ ਤੇਰੇ ਹਿਰਦੇ ਦੇ ਵਿੱਚ ਅੰਦਰ ਬਹਿ ਕੇ ਤੈਨੂੰ ਵੇਂਹਦਾ ਪਿਆ ਤੂੰ ਕੀ ਗਲਤ ਕਰਦਾ ਏ। ਕਈ ਵਾਰ ਕੀ ਹੁੰਦਾ ਏ, ਦੁਨਿਆਵੀ ਤੌਰ ਤੇ ਬੰਦਾ ਨਾ ਆਪਣੇ ਘਰ ਦੇ ਵਿੱਚ ਕੈਮਰੇ ਲਾ ਲੈਂਦਾ ਏ ਕਿ ਹਾਂ ਕੌਣ ਆਇਆ ਕੌਣ ਗਿਆ, ਮੇਰੇ ਧੀ ਪੁੱਤ ਬਾਲ ਬੱਚੇ ਕੀ ਕਰਦੇ ਨੇ, ਮੈਂ ਬਹਿ ਕੇ ਉਹਨਾਂ ਤੇ ਨਜ਼ਰ ਰੱਖਾਂਗਾ। ਠੀਕ ਹੈ, ਤੇਰੀ ਨਜ਼ਰ ਉਹਨਾਂ ਬੱਚਿਆਂ ਤੇ, ਪਰ ਕਈ ਵਾਰੀ ਕੀ ਹੁੰਦਾ ਉਹਦੇ ਵਿੱਚੋਂ ਵੀ ਜਿਹੜਾ ਕੈਮਰੇ ਦੇ ਵਿੱਚੋਂ ਵੀ ਬੰਦਾ ਉਹ ਰਿਕਾਰਡਿੰਗ ਓਨੀ ਕੁ ਕੱਟ ਦਿੰਦਾ ਏ ਮਾੜਾ ਕੰਮ ਕਰਕੇ ਪਤਾ ਨਾ ਲੱਗ ਜਾਵੇ। ਪਰ ਠੀਕ ਹੈ, ਤੂੰ ਕੈਮਰੇ ਤੋਂ ਵੀ ਬਚ ਸਕਦਾ ਏ, ਤੂੰ ਆਪਣੇ ਬੱਚਿਆਂ ਤੋਂ, ਪਰ ਤੂੰ ਰੱਬ ਦੀਆਂ ਨਜ਼ਰਾਂ ਦੇ ਵਿੱਚ ਪਿਆਰਿਆ ਕਦੀ ਬਚ ਨਹੀਂ ਸਕਦਾ। ਤੂੰ ਜੋ ਮਰਜ਼ੀ ਗਲਤ ਕਰ ਲਿਆ, ਰੱਬ ਦੀ ਨਜ਼ਰਾਂ ਦੇ ਵਿੱਚ ਤੇਰਾ ਗਲਤ ਕੀਤਾ ਕੰਮ ਨੋਟ ਹੋ ਗਿਆ ਏ। ਇਹ ਗੱਲ ਚੇਤਾ ਰੱਖੀਏ ਅਸੀਂ। ਅਸੀਂ ਜੋ ਮਰਜ਼ੀ ਗਲਤ ਕਰਦੇ ਆ ਉਹ, ਪਰ ਸਾਡਾ ਹਰ ਇੱਕ ਕੰਮ ਰੱਬ ਦੇ ਘਰ ਦੇ ਵਿੱਚ ਨੋਟ ਹੋ ਜਾਂਦਾ ਹੈ। ਰੱਬ ਤੱਕਦਾ ਹੈ ਸਾਨੂੰ ਬੈਠਿਆਂ ਨੂੰ, ਕਿਉਂਕਿ ਉਹ ਇਸ ਸਰੀਰ ਰੂਪੀ ਘਰ ਦੇ ਵਿੱਚ ਬੈਠਾ ਹੋਇਆ ਹੈ ਆਪ। ਇਸ ਸਰੀਰ ਰੂਪੀ ਘਰ ਦੇ ਵਿੱਚ ਉਹ ਆਪ ਆਸਣ ਲਾ ਕੇ ਬੈਠਾ ਹੈ, ਉਹ ਕਿਤੇ ਬਾਹਰ ਨਹੀਂ ਰਹਿੰਦਾ ਕਿ ਜੇ ਗੱਲ ਕਰੀਏ ਉਹਦਾ ਸਰੂਪ ਕਿਤੇ ਬਾਹਰ ਹੀ, ਉਹ ਸਾਡੇ ਹਿਰਦੇ 'ਚ ਨਹੀਂ ਆ, ਉਹ ਸਾਨੂੰ ਨਹੀਂ ਦਿਖਦਾ। ਕਦੀ ਪੜ੍ਹੋ ਤਾਂ ਸਹੀ ਗੁਰਬਾਣੀ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੂੰ ਬਾਬੇ ਨੇ ਕਮਾਲ ਦੀ ਗੱਲ ਕੀਤੀ। ਉਹਨਾਂ ਨੇ ਇੱਕ ਸ਼ਬਦ ਵਰਤਿਆ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੇ, ਕਹਿੰਦੇ ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਕਹਿੰਦੇ ਕਿਉਂ ਜੰਗਲਾਂ ਦੇ ਬਣਾਂ ਦੇ ਵਿੱਚ ਲੱਭਣ ਜਾਂਦੇ ਰੱਬ ਨੂੰ? ਇਹ ਉਹਨਾਂ ਲੋਕਾਂ ਦੀ ਗੱਲ ਹੈ ਜਿਹੜੇ ਲੋਕ ਇਹ ਗੱਲ ਕਹਿੰਦੇ ਨੇ ਕਿ ਨਹੀਂ, ਰੱਬ ਇਸ ਘਰ ਵਿੱਚ ਨਹੀਂ ਰਹਿੰਦਾ, ਰੱਬ ਤਾਂ ਬਾਹਰ ਜੰਗਲਾਂ ਦੇ ਵਿੱਚ ਰਹਿੰਦਾ ਏ। ਰੱਬ ਨੂੰ ਤਾਂ ਬਾਹਰ ਜੰਗਲਾਂ ਦੇ ਵਿੱਚ ਜਾ ਕੇ ਲੱਭਿਆ ਜਾ ਸਕਦਾ, ਇਸ ਘਰ ਦੇ ਵਿੱਚ ਰੱਬ ਨਜ਼ਰ ਨਹੀਂ ਕਦੀ ਵੀ ਆ ਸਕਦਾ। ਉਹ ਕਹਿੰਦੇ ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਕਹਿੰਦੇ ਸਰਬ ਨਿਵਾਸੀ, ਸਰਬ ਨਿਵਾਸੀ ਦਾ ਭਾਵ ਸਾਰਿਆਂ ਦੇ ਵਿੱਚ ਰਮਿਆ ਹੋਇਆ ਏ। ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ, ਕਹਿੰਦੇ ਹਰ ਇੱਕ ਦੇ ਅੰਦਰ ਸਮਾਇਆ ਹੋਇਆ ਏ। ਪੁਹਪ ਮਧ ਜਿਉ ਬਾਸ ਬਸਤ ਹੈ। ਜਿਵੇਂ ਫੁੱਲ ਦੇ ਵਿੱਚ ਨਾ ਕਹਿੰਦੇ ਸੁਗੰਧੀ ਹੁੰਦੀ ਹੈ ਨਾ, ਉਹਨੂੰ ਸੁੰਘਣਾ ਪੈਂਦਾ ਏ ਤਾਂ ਪਤਾ ਲੱਗਦਾ। ਕਹਿੰਦੇ ਇੱਦਾਂ ਰੱਬ ਨੂੰ ਮਹਿਸੂਸ ਕਰਨਾ ਪੈਂਦਾ ਤਾਂ ਰੱਬ ਸਾਡੇ ਹਿਰਦੇ ਦੇ ਅੰਦਰੋਂ ਸਮਝ ਆਉਂਦੀ ਕਿ ਰੱਬ ਇਸ ਸਰੀਰ ਰੂਪੀ ਘਰ ਦੇ ਵਿੱਚ ਹੈ, ਰੱਬ ਕਿਤੇ ਬਾਹਰ ਨਹੀਂ ਰਹਿੰਦਾ। ਕੋਸ਼ਿਸ਼ ਕਰੀਏ ਆਪਾਂ ਵੀ ਇਸ ਗੱਲ ਨੂੰ ਸਮਝੀਏ। ਅੱਜ ਸਾਡੇ ਵੀ ਕਈ ਲੋਕ ਉਹ ਜਿਹੜੇ ਕਹਿ ਲੈਂਦੇ ਜਿਨ੍ਹਾਂ ਦੀ ਮੱਤ ਬੁੱਧ ਘੱਟ ਹੁੰਦੀ ਹੈ, ਉਹ ਇੱਕ ਇੱਕ ਗੱਲ ਕਹਿੰਦੇ ਨੇ ਕਿ ਨਹੀਂ, ਰੱਬ ਇਸ ਘਰ 'ਚ ਨਹੀਂ ਹੈ, ਰੱਬ ਉੱਥੇ ਵੀ, ਰੱਬ ਉੱਥੇ ਵੀ, ਰੱਬ ਮੰਦਰਾਂ 'ਤੇ ਵੀ ਹੈ, ਰੱਬ ਪੀਰਾਂ ਦੀ ਜਗ੍ਹਾ 'ਤੇ ਵੀ ਹੈ, ਰੱਬ ਹੋਰ ਦੀਵਾ ਬਾਲਣਾ ਰੱਬ ਮਿਲ ਸਕਦਾ ਨਹੀਂ। ਰੱਬ ਇਸ ਹਿਰਦੇ ਰੂਪੀ ਘਰ ਦੇ ਵਿੱਚ, ਇਸ ਘਰ 'ਚੋਂ ਤੈਨੂੰ ਰੱਬ ਮਿਲਣਾ ਹੈ। ਇਸ ਘਰ ਦੇ ਵਿੱਚੋਂ ਤੈਨੂੰ ਰੱਬ ਦੇ ਦੀਦਾਰ ਹੋਣੇ ਨੇ। ਦੀਦਾਰ ਤਾਂ ਹੋਣਗੇ ਜੇ ਤੂੰ ਇਸ ਗੱਲ ਨੂੰ ਸਮਝੇਂਗੇ ਕਿ ਹਾਂ, ਰੱਬ ਇਸ ਸਰੀਰ ਰੂਪੀ ਘਰ ਦੇ ਅੰਦਰ ਰਹਿੰਦਾ ਹੈ। ਸਤਿਗੁਰੂ ਕਿਰਪਾ ਕਰਨ, ਕੋਸ਼ਿਸ਼ ਕਰੀਏ ਕਿਤੇ ਸਾਨੂੰ ਵੀ ਇਹ ਗੱਲ ਸਮਝ ਪੈ ਸਕੇ, ਰੱਬ ਦੇ ਬਾਰੇ ਅਸੀਂ ਵੀ ਸਮਝ ਸਕੀਏ ਕਿ ਰੱਬ ਕਿੱਥੇ ਰਹਿੰਦਾ ਹੈ। ਮੈਂ ਆਪ ਜੀ ਸਾਰੀ ਸੰਗਤ ਦੇ ਨਾਲ ਅੱਜ ਪਹਿਲੀ ਪੌੜੀ ਦੀ ਆਸਾ ਦੀ ਵਾਰ ਬਾਣੀ ਦੀ ਵਿਚਾਰ ਸਾਂਝੀ ਕੀਤੀ ਹੈ। ਕੱਲ੍ਹ ਨੂੰ ਆਪਾਂ ਦੂਜੀ ਪੌੜੀ ਦੀ ਵਿਚਾਰ ਮੈਂ ਆਪ ਜੀ ਸਨਮੁਖ ਰੱਖਣ ਦਾ ਯਤਨ ਕਰਾਂਗਾ। ਆਓ ਕਥਾ ਵਿਚਾਰਾ ਕਰਦੇ ਹਾਂ, ਬੋਲਦੇ ਹਾਂ। ਸਮੂਹ ਸੰਗਤ ਦੇ ਵਿੱਚ ਬੇਅੰਤ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਗੁਰੂ ਅਤੇ ਸੰਗਤ ਬਖਸ਼ਣ ਜੋਗੇ ਬਖਸ਼ ਲੈਣਾ, ਬਚਨ ਗੁਰੂ ਦੇ ਸਮਝ ਕੇ ਆਪਣੇ ਹਿਰਦੇ ਦੇ ਵਿੱਚ ਥਾਂ ਦੇ ਦੇਣੀ, ਭੁੱਲਾਂ ਗਲਤੀਆਂ ਦਾਸ ਦੀ ਝੋਲੀ ਵਿੱਚ ਪਾ ਦੇਣੀਆਂ, ਖਿਮਾ ਕਰਨੀ। ਇੱਕੋ ਵਾਰੀ ਕਹਿਣ ਤੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।